ਸਭ ਤੋਂ ਪਹਿਲਾਂ ਜੈ ਗੁਰਦੇਵ ਅਤੇ ਜੈ ਭੀਮ। ਮੈਂ ਅਸ਼ਵਨੀ ਕੁਮਾਰ ਜਗਾਨੀਆ, ਜਨਰਲ ਸਕੱਤਰ, ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ, ਹੈੱਡ ਆਫਿਸ ਭੂਸ਼ਣਪੁਰਾ ਤੋਂ। ਸਾਧ ਸੰਗਤ ਜੀ, ਜਿਹੜਾ ਹੈੱਡ ਆਫਿਸ ਮੰਦਰ ਹੈ ਭੂਸ਼ਣਪੁਰੇ ਦੇ ਵਿੱਚ, ਬਹੁਤ ਸੋਹਣਾ ਬਣਿਆ ਹੈ ਸੰਗਤਾਂ ਦੀ ਅਪਾਰ ਕਿਰਪਾ ਦੇ ਨਾਲ। ਤੇ ਉੱਥੇ ਜਿਹੜਾ ਵਾ 100 ਸੰਗਤ, 200 ਸੰਗਤ ਵਾਸਤੇ ਅਸੀਂ ਜਿਹੜਾ ਵਾ ਉਹਨਾਂ ਦੇ ਰਹਿਣ ਦਾ, ਬਹਿਣ ਦਾ, ਰਜਾਈ, ਕੰਬਲ, ਗੱਦੇ, ਬਿਸਤਰੇ ਸਾਰਾ ਅਸੀਂ ਅਰੇਂਜਮੈਂਟ ਕੀਤਾ ਹੋਇਆ ਹੈ। ਤਾਂ ਜਿਹੜੀਆਂ ਸੰਗਤਾਂ ਜਿਨ੍ਹਾਂ ਨੂੰ ਪਤਾ ਨਹੀਂ ਹੈ, ਉਹ ਅੰਮ੍ਰਿਤਸਰ ਵਿੱਚ ਆਉਂਦੀਆਂ ਨੇ ਤਾਂ ਬੜੇ ਬੜੇ ਮਹਿੰਗੇ ਹੋਟਲ ਉਹਨਾਂ ਨੂੰ ਜਿਹੜੇ ਲੈਣੇ ਪੈਂਦੇ ਨੇ। ਤਾਂ ਮੈਂ ਰਵਿਦਾਸੀਆ ਸਮਾਜ ਦੀ ਸਮੂਹ ਸੰਗਤ ਨੂੰ, ਪੂਰੇ ਭਾਰਤ ਦੇ ਵਿੱਚ ਜਿੱਥੇ ਵੀ ਸੰਗਤ ਸਾਡਾ ਰਵਿਦਾਸੀਆ ਸਮਾਜ ਵਸਦਾ ਹੈ, ਮੈਂ ਬੇਨਤੀ ਕਰਦਾ ਹਾਂ ਕਿ ਕਿਤੇ ਹੋਟਲਾਂ ਦੇ ਵਿੱਚ ਰਹਿਣ ਦੀ ਜ਼ਰੂਰਤ ਨਹੀਂ ਹੈ ਤੇ ਜਿਹੜਾ ਭੂਸ਼ਣਪੁਰੇ ਗੁਰੂ ਰਵਿਦਾਸ ਮੰਦਰ ਹੈੱਡ ਆਫਿਸ ਵਿਖੇ ਆਓ ਅਤੇ ਈਸਟ ਮੋਹਨ ਨਗਰ ਮੰਦਰ ਵੀ ਜਿਹੜਾ ਹੈ ਮਹਾਰਾਜ ਜੀ ਦਾ, ਇੱਥੇ ਵੀ ਬਣਿਆ ਹੈ, ਇੱਥੇ ਵੀ ਇੰਤਜ਼ਾਮ ਹੈ। ਸੋ ਉਸ ਮੰਦਰ ਦੇ ਵਿੱਚ ਪੂਰਾ ਪ੍ਰਬੰਧ ਹੈ, ਬੱਚਿਆਂ ਦੇ ਨਾਲ ਫੈਮਿਲੀ ਵਾਸਤੇ ਹਰ ਤਰ੍ਹਾਂ ਦੀ ਸਹੂਲਤ ਉੱਥੇ ਦਿੱਤੀ ਜਾਏਗੀ। ਸੋ ਮੇਰਾ ਨੰਬਰ ਜਿਹੜਾ ਹੈ 9803143623, ਇਹ ਮੇਰਾ ਨੰਬਰ ਹੈ ਜੀ। ਜਦੋਂ ਵੀ ਆਪ ਜੀ ਨੇ, ਸੰਗਤਾਂ ਨੇ ਆਉਣਾ ਹੈ ਤਾਂ ਇੱਕ ਦਿਨ ਪਹਿਲੇ, 2 ਦਿਨ ਪਹਿਲੇ ਸਾਨੂੰ ਫੋਨ ਕਰ ਦਿਓ ਤੇ ਅਸੀਂ ਸਾਰਾ ਅਰੇਂਜਮੈਂਟ ਅਸੀਂ ਕਰ ਦਿਆਂਗੇ। ਤੇ ਬਾਕੀ ਦੂਸਰਾ ਨੰਬਰ ਪ੍ਰਧਾਨ ਜੀ ਸਾਡੇ ਹੈੱਡ ਆਫਿਸ ਦੇ ਜਿਹੜੇ ਨੇ ਹਕੂਮਤ ਰਾਏ ਜੀ, ਉਹ ਆਪ ਜੀ ਨੂੰ ਇੱਕ ਨੰਬਰ ਹੋਰ ਦੇ ਦੇਣਗੇ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਜਿੱਦਾਂ ਕਿ ਸਾਡੇ ਸੈਕਟਰੀ ਸਾਹਿਬ ਹੋਰਾਂ ਨੇ ਸਾਨੂੰ ਸਾਰੀ ਜਾਣਕਾਰੀ ਦਿੱਤੀ ਹੈ ਤੇ ਬੇਨਤੀ ਕਰਾਂਗੇ ਕਿ ਅੱਗੇ ਤੋਂ ਕੋਈ ਵੀ ਸੰਗਤ ਅੰਮ੍ਰਿਤਸਰ ਵਿੱਚ ਦਰਸ਼ਨ ਵਾਸਤੇ ਆਵੇ, ਕਿਤੇ ਰੁਕਣ ਦੇ ਪ੍ਰਬੰਧ ਸਾਡੇ ਕੋਲ ਹੈਗੇ ਨੇ, ਸਾਰਾ ਕੁਝ ਵਧੀਆ ਤਰੀਕੇ ਦਾ ਹੈਗਾ, ਵਧੀਆ ਬਾਥਰੂਮ ਅਸੀਂ ਸਭ ਕੁਝ ਬਣਾਏ ਹੋਏ ਨੇ। ਤੇ ਕਿਰਪਾ ਕਰਨ ਕਿ ਜਦੋਂ ਵੀ ਆਓ ਤੇ ਸਾਡੇ ਉੱਥੇ ਜ਼ਰੂਰ ਆਓ ਤੇ ਜੋ ਸੇਵਾ ਪਾਣੀ ਹੋਏਗੀ ਅਸੀਂ ਹੋਏਗੀ।
ਨੰਬਰ ਦੱਸ ਦਿਓ, ਆਪਣਾ ਨੰਬਰ।
ਨੰਬਰ ਹੈ, ਮੇਰਾ ਨੰਬਰ ਹੈ, ਮੈਂ ਪ੍ਰਧਾਨ ਹਾਂ, ਨੰਬਰ ਹੈ 9417255320।
ਧੰਨਵਾਦ।
ਈਸਟ ਮੋਹਨ ਨਗਰ ਦਾ ਵੀ ਜਿਹੜਾ ਉਹ ਨੰਬਰ ਉਹ।